ਜਲੰਧਰ ਦੇ travel ਏਜੰਟਾਂ ਦਾ ਹੋ ਗਿਆ sting operation, ਡੋਂਕੀ ਲਵਾ ਭੇਜਣ ਦਾ ਹੋਇਆ ਖੁਲਾਸਾ। ਵੱਡੇ ਚੈਨਲ ਨੇ ਕਰਤਾ ਖੁਲਾਸਾ, ਨੰਗੇ ਕਰਤੇ ਜਾਲੀ travel ਏਜੰਟ। ਜਲੰਧਰ ਦੇ travel ਏਜੰਟਾਂ ਦਾ ਹੋ ਗਿਆ sting operation, ਜਿਸ ਨੇ ਪੂਰੇ ਪੰਜਾਬ ਦੇ ਏਜੰਟਾਂ ਦੇ ਕਾਲੇ ਕਾਰਨਾਮੇ ਖੋਲ੍ਹ ਕੇ ਰੱਖ ਦਿੱਤੇ ਨੇ। ਇੰਡੀਆ ਟੁਡੇ ਅੰਗਰੇਜ਼ੀ ਚੈਨਲ ਨੇ ਜਲੰਧਰ ਦੇ ਕਈ travel ਏਜੰਟਾਂ ਦਾ sting operation ਕੀਤਾ, ਜਿਸ 'ਚ ਏਜੰਟਾਂ ਦੇ ਕਾਲੇ ਚਿਹਰੇ ਸਾਫ਼ ਹੋ ਗਏ, ਜਿਸ 'ਚ travel ਏਜੰਟਾਂ ਨੇ ਮੰਨਿਆ ਕਿ ਅਸੀਂ ਕਿਵੇਂ ਨੌਜਵਾਨਾਂ ਨੂੰ ਡੋਂਕੀ ਲਵਾ ਕੇ ਬਾਹਰ ਭੇਜ ਰਹੇ ਹਾਂ। Travel agent Krishna enterprise ਦਾ sting operation ਕੀਤਾ ਗਿਆ, ਜਿਸ 'ਚ ਮਾਲਿਕ ਸਾਹਿਲ ਵਰਮਾ ਨੇ ਦੱਸਿਆ ਕਿ ਕਿਵੇਂ ਡੋਂਕੀ ਲਗਾ ਕੇ ਤੁਹਾਡੇ ਬੱਚੇ ਨੂੰ ਬਾਹਰ ਭੇਜਾਂਗੇ। ਤਾਂ ਇਹ ਇੱਕ ਨਹੀਂ, ਤਾਂ ਇਸ ਤੋਂ ਬਾਅਦ ਫਰੈਂਡ ਇਮੀਗ੍ਰੇਸ਼ਨ ਵਾਲਿਆਂ ਦਾ ਵੀ ਖੁਲਾਸਾ ਹੋ ਗਿਆ, ਜਿਨ੍ਹਾਂ ਨੇ ਦਾਅਵਾ ਕੀਤਾ ਕਿ ਅਸੀਂ ਨਕਲੀ ਵਿਆਹ ਕਰਵਾ ਕੇ ਤੁਹਾਡੇ ਬੱਚੇ ਨੂੰ ਬਾਹਰ ਭੇਜਾਂਗੇ ਤੇ ਵਿਆਹ ਲਈ ਕੁੜੀ ਵੀ ਅਸੀਂ ਦਵਾਂਗੇ ਤੇ ਨਕਲੀ ਵਿਆਹ ਕਰਵਾਉਣ ਲਈ ਜਲੰਧਰ ਦਾ ਇੰਦਰਪ੍ਰਸਥ ਹੋਟਲ ਵੀ ਬੁੱਕ ਕਰਾ ਦਵਾਂਗੇ ਤੇ ਇਸ ਦੇ ਸਾਰੇ ਪੈਸੇ ਮੁੰਡੇ ਵਾਲੇ ਭਰਨਗੇ। ਤਾਂ ਹੱਦ ਤਾਂ ਉਸ ਵੇਲੇ ਹੋ ਗਈ ਜਦ veds zenith institute ਵਾਲਿਆਂ ਦਾ ਇਸ sting operation 'ਚ ਕਾਲਾ ਸੱਚ ਸਾਹਮਣੇ ਆਇਆ, ਜਿਨ੍ਹਾਂ ਨੇ ਕਤਲ ਦੇ ਇਲਜ਼ਾਮਾਂ ਵਾਲੇ ਬੰਦੇ ਨੂੰ ਵੀ ਬਾਹਰ ਭੇਜਣ ਦਾ ਦਾਅਵਾ ਕਰ ਦਿੱਤਾ ਤੇ ਨਾਲ ਹੀ ਕਹਿ ਦਿੱਤਾ ਕਿ ਬਾਹਰ ਭੇਜਣ ਲਈ ਸਾਨੂੰ ਕੋਈ ਵੀ ਪੁਲਿਸ ਕਲੀਅਰੈਂਸ ਦੀ ਵੀ ਲੋੜ ਨਹੀਂ ਹੈ। ਮਤਲਬ ਇਹ travel ਏਜੰਟ ਕਿਸੇ ਵੀ ਕ੍ਰਿਮੀਨਲ ਬੰਦੇ ਨੂੰ ਦੇਸ਼ ਤੋਂ ਬਾਹਰ ਭਜਾ ਸਕਦੇ ਨੇ।
ਇਸ ਟਾਈਮ ਅਸੀਂ ਉਸ ਜਗ੍ਹਾ ਦੇ ਉੱਤੇ ਖੜੇ ਹਾਂ ਕਿ ਦੇਸ਼ ਦੇ ਬਹੁਤ ਵੱਡੇ ਚੈਨਲ ਇੰਡੀਆ ਟੁਡੇ ਵੱਲੋਂ ਇੱਕ ਖੁਲਾਸਾ ਕੀਤਾ ਗਿਆ, sting operation ਕੀਤਾ ਗਿਆ, ਕਿਸ ਤਰ੍ਹਾਂ ਇਸ ਜਗ੍ਹਾ ਦੇ ਉੱਤੋਂ ਜਿਹੜੇ travel ਏਜੰਟ ਆ ਬੈਠੇ ਹੋਏ ਆ, ਇਲੀਗਲ ਤਰੀਕੇ ਦੇ ਨਾਲ ਜਿਹੜਾ ਵਾ ਕੰਮ ਕਰ ਰਹੇ ਆ, ਨੌਜਵਾਨਾਂ ਨੂੰ ਲੱਖਾਂ ਰੁਪਏ ਲੈ ਕੇ ਜਿਹੜਾ ਵਿਦੇਸ਼ਾਂ ਦੇ ਵਿੱਚ ਡੋਂਕੀ ਦੇ ਰੂਟ ਰਾਹੀਂ ਬਾਹਰ ਭੇਜਿਆ ਜਾਂਦਾ, ਉਹਨਾਂ ਦੀ ਜਾਨ ਨੂੰ ਜੋਖਿਮ ਦੇ ਕੇ। ਉਸ ਤੋਂ ਬਾਅਦ ਗੱਲ ਕਰਦੇ ਆ ਕ੍ਰਿਮੀਨਲ ਕੇਸ ਦੀ, ਕਤਲ ਕੇਸ ਹੋ ਗਏ, ਕੋਈ ਵੀ ਕ੍ਰਿਮੀਨਲ ਕੇਸ ਹੋਇਆ, ਕਿਸ ਤਰ੍ਹਾਂ ਉਹਨਾਂ ਨੂੰ ਇਹ travel ਏਜੰਟਾਂ ਵੱਲੋਂ ਬਾਹਰ ਭੇਜਿਆ ਜਾਂਦਾ ਵਾ ਲੱਖਾਂ ਰੁਪਏ ਲੈ ਕੇ, ਤੇ ਉਹਨਾਂ ਦਾ ਜਿਹੜਾ ਖੁਲਾਸਾ ਇੰਡੀਆ ਟੁਡੇ ਦੀ ਟੀਮ ਵੱਲੋਂ ਕੀਤਾ ਗਿਆ, ਦੇਸ਼ ਦੇ ਬਹੁਤ ਵੱਡੇ ਚੈਨਲ ਵੱਲੋਂ ਜਿਹੜਾ ਖੁਲਾਸਾ ਜਿਹੜਾ ਕੀਤਾ ਗਿਆ ਵਾ। ਇਹ ਜਗ੍ਹਾ ਤੁਹਾਨੂੰ ਦਿਖਾ ਰਹੇ ਹਾਂ, ਇਸ ਜਗ੍ਹਾ ਦੇ ਉੱਤੇ ਬੈਠ ਕੇ ਜਿਹੜੇ ਉਹ travel ਏਜੰਟ ਆਪਣਾ ਗੋਰਖ ਧੰਦਾ ਚਲਾ ਰਹੇ ਆ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਤੱਕ ਨਹੀਂ ਸਰਕ ਰਹੀ। ਤੇ ਜਿਨ੍ਹਾਂ ਦਾ ਇਸ ਵੱਡੇ ਚੈਨਲ ਵੱਲੋਂ ਖੁਲਾਸਾ ਕੀਤਾ ਗਿਆ, ਇੰਡੀਆ ਟੁਡੇ ਵੱਲੋਂ ਖੁਲਾਸਾ ਕੀਤਾ ਗਿਆ। ਪਹਿਲੇ ਨੰਬਰ ਤੇ ਗੱਲ ਕਰਦੇ ਹਾਂ krishna enterprises, ਦੂਸਰੇ ਨੰਬਰ ਤੇ ਗੱਲ ਕਰਦੇ ਹਾਂ veds zenith institute, ਜਿਹੜਾ ਵਾ ਇੰਡੀਆ ਟੁਡੇ ਦੀ ਟੀਮ ਵੱਲੋਂ ਜਿਹੜਾ ਖੁਲਾਸਾ ਕੀਤਾ ਗਿਆ। ਇਸ ਜਗ੍ਹਾ ਦੇ ਉੱਤੇ ਆ ਕੇ sting operation ਕੀਤਾ ਗਿਆ ਉਹਨਾਂ ਦੀ ਟੀਮ ਵੱਲੋਂ, ਬਹੁਤ ਵੱਡਾ ਜਿਹੜਾ ਖੁਲਾਸਾ ਕੀਤਾ ਗਿਆ ਉਹਨਾਂ ਦੀ ਟੀਮ ਵੱਲੋਂ।
ਇਸ ਤਰ੍ਹਾਂ ਦੇ ਏਜੰਟਾਂ ਦਾ ਖੁਲਾਸਾ ਇੰਡੀਆ ਟੁਡੇ ਦੀ ਰਿਪੋਰਟ ਨੇ ਕਰ ਦਿੱਤਾ ਹੈ। ਤਾਂ ਜਲੰਧਰ 'ਚ ਇਸ ਤਰ੍ਹਾਂ ਦੇ ਕਈ ਏਜੰਟ ਕੰਮ ਕਰ ਰਹੇ ਨੇ, ਜੋ ਲੋਕਾਂ ਨੂੰ ਗਲਤ ਰਾਹ ਪਾ ਕੇ ਉਹਨਾਂ ਤੋਂ ਪੈਸੇ ਠੱਗ ਰਹੇ ਨੇ ਤੇ ਲੋਕਾਂ ਦੀ ਜਾਨ ਨਾਲ ਖੇਡ ਰਹੇ ਨੇ। ਤਾਂ ਹੁਣ ਵੇਖਣਾ ਹੋਵੇਗਾ ਕਿ ਜਲੰਧਰ ਦਾ ਪੁਲਿਸ ਪ੍ਰਸ਼ਾਸਨ ਇਹਨਾਂ travel ਏਜੰਟਾਂ ਤੇ ਕੋਈ ਕਾਰਵਾਈ ਕਰਦਾ ਹੈ ਜਾਂ ਨਹੀਂ।